ਪੰਜਾਬ 'ਚ ਹੋਈਆਂ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਤੋਂ ਫਿਰ ਵੀ ਜਿਹੜੀ ਪੰਜਾਬ ਸਰਕਾਰ ਹੈ ਜਾਂ ਪੁਲਿਸ ਪ੍ਰਸ਼ਾਸਨ ਹੈ, ਉਹ ਸਬਕ ਨਹੀਂ ਲੈ ਰਿਹਾ। ਇਸ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਕੁਝ ਲੋਕਾਂ ਨੇ ਪਿੰਡ ਤੋਂ ਵਾਪਸ ਆ ਰਹੇ ਲੋਕਾਂ ਨੂੰ ਫੜਿਆ ਤੇ ਉਹਨਾਂ ਦੇ ਕੋਲੋਂ ਉਹੀ ਸ਼ਰਾਬ ਮਿਲੀ ਜੋ ਸ਼ਰਾਬ ਆਮ ਘਰਾਂ ਦੇ ਵਿੱਚ ਵਿਕ ਰਹੀ ਹੈ, ਜਿਸ ਨੂੰ ਆਪਾਂ ਨਕਲੀ ਜਾਂ ਜ਼ਹਿਰੀਲੀ ਸ਼ਰਾਬ ਕਹਿ ਦਿੰਨੇ ਆ। ਲਿਫਾਫਿਆਂ 'ਚ ਲੈ ਕੇ ਲੋਕ ਪਹੁੰਚ ਰਹੇ ਸੀਗੇ, ਜਿਨ੍ਹਾਂ ਨੂੰ ਲੋਕਾਂ ਨੇ ਰਸਤੇ 'ਚ ਫੜਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੈਗੇ ਹੋ। ਇਹ ਪਹਿਲੀ ਤਸਵੀਰ ਤੁਸੀਂ ਤੁਸੀਂ ਦੇਖ ਰਹੇ ਹੋ, ਸਾਈਕਲ ਤੇ ਕੁਝ ਦਿਹਾੜੀਦਾਰ ਮਜ਼ਦੂਰ ਜਿਹੜੇ ਨੇ ਉਹ ਆਉਂਦੇ ਨੇ ਤੇ ਉਹਨਾਂ ਦੇ ਜਿਹੜੇ ਥੈਲੇ ਹੁੰਦੇ ਉਹਨਾਂ 'ਚੋਂ ਜਦੋਂ ਕੱਢਿਆ ਗਿਆ ਤੇ ਤੁਸੀਂ ਆ ਜੋ ਪੋਟਲੀਆਂ ਜਾਂ ਜੋ ਇਹ ਥੈਲੀਆਂ ਦੇਖ ਰਹੇ ਹੋ, ਇਹ ਸ਼ਰਾਬ ਹੈ ਜੋ ਪਾਣੀ ਦੀ ਤਰ੍ਹਾਂ ਲੱਗ ਰਹੀ ਹੈ, ਇਹ ਸ਼ਰਾਬ ਹੈ। ਇਹੀ ਸ਼ਰਾਬ ਪੀ ਕੇ ਜਿਹੜੇ ਪਿਛਲੇ ਦਿਨੀ ਸਤਾਰਾਂ ਤੋਂ ਤੇਈ ਮੌਤਾਂ ਦਾ ਜਿਹੜਾ ਅੰਕੜਾ ਵੱਧ ਗਿਆ ਤੇ ਸਰਕਾਰ ਦੇ ਵੱਡੇ ਵੱਡੇ ਦਾਅਵੇ ਇੱਕ ਵਾਰ ਫੇਲ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਇਹ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਨੇ, ਇਹਨਾਂ ਨੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਪਹਿਲੀ ਵੀਡੀਓ ਤੁਸੀਂ ਦੇਖਿਆ ਕਿਵੇਂ ਸਾਈਕਲ ਤੇ ਕੁਝ ਮਜ਼ਦੂਰ ਆਉਂਦੇ ਨੇ ਤੇ ਉਹਨਾਂ ਦੇ ਜੇਬ, ਉਹਨਾਂ ਦੇ ਜਿਹੜਾ ਝੋਲਾ ਹੈ ਉਹਦੇ ਵਿੱਚੋਂ ਦੇਖਿਆ ਜਾਂਦਾ ਹੈ ਤਾਂ ਤਿੰਨ ਚਾਰ ਥੈਲੀਆਂ ਜਿਹੜੀਆਂ ਨੇ ਉਹ ਦਾਰੂ ਦੀਆਂ ਮਿਲਦੀਆਂ ਨੇ। ਉਸੇ ਤਰ੍ਹਾਂ ਹੀ ਇੱਕ ਦੂਸਰੀ ਤਸਵੀਰ ਜਿਹਦੇ 'ਚ ਇੱਕ ਅਕੇਲਾ ਨੌਜਵਾਨ ਆਂਦਾ ਹੈ, ਸ਼ਾਇਦ ਉਹ ਪਹਿਲਾਂ ਹੀ ਨਸ਼ੇ 'ਚ ਸੀਗਾ, ਤੁਸੀਂ ਉਹਦੇ ਉਹਦੇ ਹਾਵ ਭਾਵ ਦੇਖ ਸਕਦੇ ਹੈਗੇ ਹੋ ਤੇ ਉਹਦੇ ਕੋਲੋਂ ਵੀ ਇਸੇ ਤਰ੍ਹਾਂ ਦੀਆਂ ਥੈਲੀਆਂ ਮਿਲਦੀਆਂ ਨੇ। ਤੇ ਉਸ ਤੋਂ ਬਾਅਦ ਤੀਸਰੀ ਇੱਕ ਹੋਰ ਵੀਡੀਓ ਸਾਹਮਣੇ ਆਈ ਜਿਹਦੇ ਵਿੱਚ ਇੱਕ ਸ਼ਖਸ ਦੋ ਲੀਟਰ ਦੀ ਬੋਤਲ ਭਰਵਾ ਕੇ ਲੈ ਕੇ ਆਂਦਾ ਹੈ ਤੇ ਉਹ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਪਾਣੀ ਹੀ ਹੋਵੇ। ਤਾਂ ਇਹ ਜਿਹੜੀਆਂ ਤਸਵੀਰਾਂ ਦੁਬਾਰਾ ਨਿਕਲ ਕੇ ਸਾਹਮਣੇ ਆਈਆਂ ਨੇ, ਇਹ ਦੇ ਲਾਗੇ ਬੰਨੇ ਪਿੰਡ ਟੋਂਗ ਦੀਆਂ ਦੱਸੀਆਂ ਜਾ ਰਹੀਆਂ ਨੇ।
ਇੱਕ ਆ ਆਉਣ ਡਿਆ ਈ, ਇਹਨੂੰ ਵੀ ਵੇਖਣਾ ਹੀ ਚੈੱਕ ਕਰਕੇ। ਰੁਕ ਜਾ, ਆ ਲੈਂਦੇ ਇੱਥੇ, ਐਵੇਂ ਵੇਖ ਕੇ ਭੱਜੂ ਤੈਨੂੰ। ਆ ਗਾੜੀ ਇਹਦੇ ਹੈਗਾ ਹੀ ਕੁਝ ਘੇਰ ਇਹਨੂੰ। ਸ਼ਰਾਬ ਹੈ ਤੇ ਕਿੱਥੋਂ ਲੈ ਕੇ ਆਇਆ?
ਹਾਂਜੀ, ਇਹ ਟੌਂਗ ਪਿੰਡ ਦੇ ਭਾਜੀ, ਟੌਂਗ ਪਿੰਡ ਤੋਂ।
ਹੈਂ? ਟੋਂਗ ਪਿੰਡ ਕਿਹਦੇ ਵੱਲੋਂ?
ਇਹ ਜਿਹੜੇ MLA ਸਾਹਿਬ ਦੇ ਦਫ਼ਤਰ ਨਹੀਂ ਆ ਲਾਗੇ, ਉਹਦੇ ਲਾਗੇ ਲਾਗੇ ਵੀ ਨਾਂ ਦਾ ਨਹੀਂ ਪਤਾ।
ਆਹੋ, MLA ਸਾਹਿਬ ਦੇ ਦਫ਼ਤਰ ਦੇ ਲਾਗੇ ਘਰ ਆ।
ਹਾਂਜੀ, ਘਰ ਲਾਗੇ ਲਾਗੇ, ਨਾਂ ਦਾ ਨਹੀਂ ਪਤਾ ਜੀ ਭਾਜੀ।
ਨਾਂ ਦੱਸ ਕੀ ਉਹਦਾ? ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤਾਂ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤਾਂ ਮੈਨੂੰ ਦੱਸ ਦੇਣਾ, ਨਾਂ ਤੇ ਮੈਨੂੰ ਕੀ ਪਤਾ, ਮੈਂ ਤੇ ਰਹੀਏ ਤੇ ਰਹਿੰਦਾ ਜੀ।
ਹਾਂ, ਐ ਟੋਂਗ ਪਿੰਡ ਤੋਂ ਲੈ ਕੇ ਆਇਆ ਵਾਂ।
ਹਾਂਜੀ ਹਾਂਜੀ।
ਤੇ ਇਹ ਕੋਈ ਛੋਟੀ ਮੋਟੀ ਗੱਲ ਨਹੀਂ, MLA ਦੇ ਘਰ ਦੇ ਕੋਲ ਹੀ ਜਿਹੜਾ MLA ਦਾ ਜਿਹੜਾ ਦਫ਼ਤਰ ਹੈ ਉੱਥੇ ਦਾ ਕੋਈ MLA ਹੈ ਜਿਸ ਦਾ ਹਾਲੇ ਤੱਕ ਨਾਮ ਨਹੀਂ ਸਾਹਮਣੇ ਆਇਆ। MLA ਦੇ ਦਫ਼ਤਰ ਦੇ ਨਾਲ ਹੀ ਕੋਈ ਜਿਹੜਾ ਬੰਦਾ ਹੈ ਜਾਂ ਫਿਰ ਕੋਈ ਸ਼ਖਸ ਜੋ ਪਰਿਵਾਰ ਹੈ ਉਹ ਆਪਣੇ ਘਰ ਦੇ ਵਿੱਚੋਂ ਹੀ ਇਹ ਦਾਰੂ ਸ਼ਰੇਆਮ ਵੇਚ ਰਿਹਾ ਤੇ ਅੱਖਾਂ ਦਿਖਾ ਰਹੇ ਨੇ ਲੋਕ ਦੁਬਾਰਾ ਤੋਂ ਪ੍ਰਸ਼ਾਸਨ ਨੂੰ। ਤੇ ਪ੍ਰਸ਼ਾਸਨ ਦੇ ਜਿਹੜੇ ਵੱਡੇ ਵੱਡੇ ਦਾਅਵੇ ਸੀਗੇ, bhagwant mann ਜਿਹੜੇ ਵੱਡੇ ਵੱਡੇ ਦਾਅਵੇ ਕਰਕੇ ਗਏ, ਉਹ ਸਾਰੇ ਕਿਤੇ ਨਾ ਕਿਤੇ ਖੋਖਲੇ ਨਜ਼ਰ ਆ ਰਹੇ ਨੇ। ਤਾਂ ਵੇਖਿਆ ਤੁਸੀਂ ਕਿਵੇਂ ਸ਼ਰੇਆਮ ਜਿਹੜੇ ਲੋਕ ਨੇ ਉਹ ਇਸ ਤਰ੍ਹਾਂ ਦੀ ਗੰਦੀ, ਨਸ਼ੀਲੀ ਜਾਂ ਕਹਿ ਲਓ ਕਿ ਜ਼ਹਿਰੀਲੀ ਦਾਰੂ ਵੇਚ ਰਹੇ ਨੇ, ਜੋ ਲਿਫਾਫਿਆਂ ਦੇ ਵਿੱਚ ਲੈ ਕੇ ਆਈ ਜਾ ਰਹੀ ਹੈ। ਦਿਹਾੜੀਦਾਰ ਮਜ਼ਦੂਰ ਇਸ ਦਾ ਨਿਸ਼ਾਨਾ ਬਣ ਰਹੇ ਨੇ। ਤੇ ਹੋਰ ਇਸ ਬਾਰੇ ਲਗਾਤਾਰ ਜਿਹੜਾ ਪ੍ਰਸ਼ਾਸਨ ਸੀ ਉਹ ਬੋਲ ਰਿਹਾ ਸੀਗਾ, ਅਸੀਂ ਇਹਨੂੰ ਜੜੋਂ ਖਤਮ ਕਰਾਂਗੇ, ਨੈਕਸਸ ਬਹੁਤ ਵੱਡਾ ਹੈ, ਅਸੀਂ ਇੰਨੇ ਫੜ ਲਏ, ਉਹਨੇ ਫੜ ਲਏ, ਪਰ ਅੱਜ ਵੀ ਸ਼ਰੇਆਮ ਇਹ ਤੁਸੀਂ ਤਸਵੀਰ ਵੇਖ ਸਕਦੇ ਹੋ ਜੋ ਸੱਚਾਈ ਪੇਸ਼ ਕਰ ਰਹੀ ਹੈ, ਕਿਵੇਂ ਅੰਮ੍ਰਿਤਸਰ ਦੇ ਲਾਗੇ ਬੰਨੇ ਪਿੰਡਾਂ ਦੇ ਵਿੱਚ ਸ਼ਰੇਆਮ ਉਹੀ ਦਾਰੂ ਵਿਕ ਰਹੀ ਹੈ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਅੱਖਾਂ ਬੰਦ ਕਰਕੇ ਸਭ ਦੇਖ ਰਿਹਾ ਹੈ, ਪਰ ਕਰ ਕੁਛ ਨਹੀਂ ਰਿਹਾ, ਕਿਉਂਕਿ ਅੱਖਾਂ ਬੰਦ ਕਰਕੇ ਦੇਖ ਰਿਹਾ। ਤੇ ਜੇਕਰ ਅੱਖਾਂ ਖੁੱਲੀਆਂ ਹੁੰਦੀਆਂ ਤੇ ਅੱਜ ਨੂੰ ਇਹ ਜਿਹੜੀ ਦਾਰੂ ਦੁਬਾਰਾ ਨਾ ਵਿਕਦੀ ਹੁੰਦੀ। ਸੋ ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।